I'm offering you here amazing boat trip on the river if you want.
Boat trip?
Yeah, half an hour, 6 kilometer trip with.
ਘੇਰ ਲਿਆ ਬਾਈ ਪੁਲਿਸ ਨੇ, ਲੜ ਪਏ ਲੜ ਪਏ ਪੁਲਿਸ ਵਾਲੇ ਨੇ।
Life is us, we live in our way. All these words I don't just say.
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਬਈ ਅੱਜ ਧੁੱਪ ਨਿਕਲ ਗਈ, ਬਹੁਤ ਵਧੀਆ ਸੋਹਣੀ ਧੁੱਪ ਨਿਕਲੀ ਹੋਈ ਹੈ। ਦੇਖੋ, ਅੱਜ ਮੈਂ ਤੁਹਾਨੂੰ ਸ਼ਹਿਰ ਦਾ ਹਜੇ ਤੱਕ ਸੱਜਾ ਪਾਸਾ ਦਿਖਾਇਆ ਸੀ, ਹੁਣ ਮੈਂ ਖੱਬੇ ਪਾਸੇ ਲੈ ਕੇ ਚੱਲੂੰਗਾ। ਚਲੋ ਚੱਲਦੇ ਹਾਂ ਅੱਗੇ। ਦੇਖੋ ਕਿੰਨੀ ਸੋਹਣਾ ਲੱਗਦਾ ਧੁੱਪ 'ਚ। ਪਹਿਲਾਂ 2-3 ਦਿਨ ਤਾਂ ਧੁੱਪ ਨਿਕਲੀ ਹੋਈ ਨਹੀਂ। Georgia ਦਾ ਮਿਨੀਸੋ ਬਈ ਦੇਖੋ, ਸਾਰਾ ਮਿਨੀਸੋ ਦਾ ਸਟੋਰ। ਆਪਣਾ ਡੰਕਿਨਸ, Dunkin.
Hello, this is restaurant Iranian, the best of Georgia. Halal.
Later, later. Thank you.
Okay. Here, Chili, shisha and chai and lava.
Okay. Okay. Thank you. ਦੇਖੋ ਵੀ Georgia ਦੇ ਕੁੱਤੇ ਦੇਖ ਲਓ, ਪਲੇ ਪਏ ਆ। ਇਹਨਾਂ ਦੇ ਇਦਾਂ ਕੰਨਾਂ ਤੇ ਨਾ ਉਹ ਲੱਗਿਆ ਹੁੰਦਾ, ਸਟਿੱਕਰ ਜਿਹਾ ਲਾਇਆ ਹੋਇਆ, ਜਿਵੇਂ ਆਪਣੇ ਮੈਸਾਂ ਦੇ ਨਹੀਂ ਲਾਇਆ ਵਾ ਹੁੰਦਾ, ਉੱਦਾਂ ਕੰਨਾਂ ਤੇ ਲਾਇਆ ਹੁੰਦਾ। ਉਹਦੇ ਨਾਲ ਪਤਾ ਚੱਲ ਜਾਂਦਾ ਇਹਨਾਂ ਨੂੰ ਵੀ ਇਹਦੇ ਟੀਕੇ ਟੂਕੇ ਲੱਗੇ ਹੋਏ ਆ। ਜਿਹਦੇ ਟੀਕੇ ਨਹੀਂ ਲੱਗੇ ਹੁੰਦੇ ਉਹਦੇ ਕੰਨ ਤੇ ਕੁਝ ਨਹੀਂ ਹੁੰਦਾ ਕਰਿਆ ਹੋਇਆ। ਤੇ ਫੋਰ ਸੇਲ ਹੈ, ਕੁਛ ਘਰ ਹੋਣਾ ਜਾਂ ਕੀ ਹੈ। ਦੇਖੋ ਵੀ ਇੱਦਾਂ ਦੀਆਂ ਕਾਲੀਆਂ ਬਿੱਲੀਆਂ ਬਹੁਤ ਹੈ ਇੱਥੇ, ਛੋਟੇ ਛੋਟੀਆਂ। ਇਦਾਂ ਦੀ ਉਹ ਮੇਰੇ ਰੂਮ ਦੇ ਬਾਹਰ ਰਹਿੰਦੀ ਹੈ।
30 ნოემბერს.
ਅੱਖਾਂ ਕੋਈ ਨਹੀਂ ਆਉਂਦਾ, ਪੂਰੀ ਡਰਾਵਣੀ ਹੈ।
Хорошо, ты мне задал вопрос по поводу если
ਤੇ ਮੇਰੇ ਪਿੱਛੇ ਬੱਚੇ ਆ ਰਹੇ ਸਕੂਲ ਦੇ ਚੱਲ ਕੇ, ਤੇ ਛੋਟੇ ਛੋਟੇ ਬੱਚੇ ਆ ਸਕੂਲ ਦੇ ਆ ਰਹੇ। ਤੇ ਪਤਾ ਨਹੀਂ ਕਿੱਥੋਂ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਜਾਂ ਤਾਂ ਸਕੂਲ ਚੱਲੇ ਹੋਣੇ ਆ ਜਾਂ ਸਕੂਲ ਤੋਂ ਛੁੱਟੀ ਹੋਈ ਹੋਣੀ। 2 ਵੱਜ ਗਏ, ਛੋਟੇ ਬੱਚੇ ਆ, ਸਕੂਲ ਤੋਂ ਛੁੱਟੀ ਹੋਈ ਹੋਣੀ ਇਹਨਾਂ ਨੂੰ। ਦੇਖੋ ਬਈ ਬਿਲਡਿੰਗ ਕਿੰਨੀ ਸੋਹਣੀ ਆ। ਛੋਟੇ ਛੋਟੇ ਬੱਚੇ ਸਕੂਲ ਦੇ, ਇਹਨਾਂ ਦੀ ਗੱਲ ਕਰ ਰਹੇ ਸੀ, ਪਿੱਛੇ ਰੌਲਾ ਪਾਉਂਦੇ ਆ ਰਹੇ ਸੀ ਇਹ। ਆਹ ਬਿਲਡਿੰਗ ਦੇਖੋ ਕਿੰਨੀ ਵਧੀਆ ਬਣਾਈ ਹੋਈ, ਜਿਵੇਂ ਆਪਣੇ ਰੌਕ ਗਾਰਡਨ ਆ ਨਾ ਚੰਡੀਗੜ੍ਹ, ਉੱਦਾਂ ਕੁਛ ਚਿਪਸ ਚੁਪਸ ਜੇ ਲਾ ਕੇ ਟਾਈਲਾਂ ਜਿਹੀਆਂ ਬਣਾਈ ਹੋਈ ਆ। ਪੂਰਾ ਰੌਲਾ ਪਾਇਆ ਵਾ ਨਿਆਣਿਆਂ ਨੇ, ਜਿੱਦਾਂ ਨਿਆਣੇ ਪਾਉਂਦੇ ਆ। ਆਈਸਕ੍ਰੀਮ ਵਾਲੀ ਰੇਹੜੀ ਜੀ ਖੜੀ ਹੈ ਮੈਡਮ ਦੀ। ਛੋਟੇ ਛੋਟੇ ਸਟੋਰ ਹਰੇਕ ਜਗ੍ਹਾ ਹੈਗੇ ਇਹਨਾਂ ਦੇ। ਆਹ Georgia ਦਾ ਝੰਡਾ ਲੱਗਿਆ ਉੱਤੇ, ਇਹਦੇ ਨਾਲ ਯੂਕਰੇਨ ਦਾ ਝੰਡਾ ਤੇ ਯੂਰਪ ਦਾ ਝੰਡਾ ਦੋਨੋਂ ਲਾਏ ਹੋਏ ਆ। ਇਹ ਸ਼ੈਂਗਨ ਯੂਨੀਅਨ ਦਾ। ਸੋ ਮਨ ਲੱਗਦਾ ਮੈਂ ਇੱਥੋਂ ਮੁੜਨਾ, ਚਲੋ ਮੈਂ ਪੁੱਛਦਾ ਕਿਸੇ ਨੂੰ। ਇਹ ਕੋਈ ਹੋਰ ਸਟਰੀਟ ਆ ਅੱਗੇ। ਦੇਖੋ ਬਈ ਕਿੰਨੇ ਸੋਹਣੇ ਬਾਹਰ ਹੀ ਖੁੱਲ੍ਹੇ 'ਚ ਬਣਾਇਆ ਹੋਇਆ। ਆਪਣੇ ਵੀ ਬਣ ਸਕਦਾ, ਬਟ ਗਰਮੀ ਬਹੁਤ ਹੁੰਦੀ, ਗਰਮੀ ਕਰਕੇ ਨਹੀਂ ਕਰ ਪਾਉਂਦੇ ਆਪਾਂ, ਤਾਂ ਕਰਕੇ ਆਪਣੇ ਜ਼ਿਆਦਾਤਰ ਇੰਡੋਰ ਹੀ ਹੁੰਦਾ। ਹੈਗੀ ਹੈ ਕਈ, ਬਟ ਫਿਰ ਵੀ ਇੱਥੇ ਠੰਡ ਰਹਿੰਦੀ ਹੈ, ਤਾਂ ਕਰਕੇ ਕਹਿੰਦਾ ਬਾਹਰ ਹੈਗਾ ਸਿਟਿੰਗ ਸੁਟਿੰਗ ਦਾ। ਅਜੇ ਸਵੇਰ ਦਾ ਟਾਈਮ ਹੈ, ਤਾਂ ਕਰਕੇ ਆਪਰੇਸ਼ਨਲ ਨਹੀਂ ਹੈਗਾ ਅਜੇ। ਸੁਵੀਨੀਅਰਸ ਪਏ ਇੱਥੇ, ਜਾਂਦੇ ਹੋਏ ਲੈ ਕੇ ਜਾਊਂਗਾ ਕੁਛ। ਖੱਚਾ।
ਮੈਡਮ ਬਾਹਰ ਖੜੀ, ਮੈਨੂੰ ਲੱਗਦਾ ਬੁਲਾਊਗੀ। Thank you, thank you, thank you.
It's your khachapuri. My heart.
I had already.
Later we'll come back my place. Later we'll come back.
Later, later.
My name Anjali, I'm wait you. You're from India?
No.
Pakistan?
No.
Habibi.
<laughs> No, India.
Hey, darling, I'm with you.
<laughs> Okay. ਹਬੀਬੀ ਕਹਿੰਦੀ, ਹਬੀਬੀ ਮਤਲਬ ਉਹ ਦੁਬਈ ਵਾਲਾ ਸ਼ੇਖ। ਉਹ ਬਈ ਕੋਈ ਸਕੁਅਰ ਆ ਗਿਆ ਇੱਥੇ, ਪਤਾ ਨਹੀਂ ਕੀ ਨਾਮ ਹੈ ਸਕੁਅਰ ਦਾ। ਇਹ ਮੈਂ ਪੁਲ ਪਾਰ ਕਰਨਾ, ਦੇਖਦੇ ਹਾਂ ਚਲੋ ਕਿੱਦਾਂ ਆ। ਕੋਈ ਬੁੱਤ ਲੱਗਿਆ ਹੋਇਆ ਇਹਨਾਂ ਦਾ। ਓਕੇ, ਤੁਹਾਨੂੰ ਸਾਹਮਣੇ ਤੋਂ ਦਿਖਾਣਾ ਜਾ ਕੇ। ਇਹ ਕੁਛ ਕੰਮ ਕਰਨ ਲੱਗੇ ਹੋਏ, ਮੈਨੂੰ ਲੱਗਦਾ ਇਹਨੂੰ ਫਿਕਸ ਕਰਨਗੇ। ਤਾਂ ਇਹ ਕੋਈ ਸਕੁਅਰ ਹੈ ਇੱਥੇ। ਸੋ ਬਈ ਦੇਖੋ ਇਦਾਂ ਦਾ ਕੁਛ ਹੈ ਇਹ। ਇਹਨਾਂ ਦੀ ਆ ਨਦੀ ਹੈ, ਕਹਿੰਦੇ ਪਹਿਲਾਂ ਉਰੇ ਇੱਥੇ ਤੱਕ ਵਹਿੰਦੀ ਸੀ, ਇਹ ਬਹੁਤ ਬੜੀ ਸੀ, ਉਹਨਾਂ ਨੇ ਛੋਟੀ ਕਰਤੀ। ਪਾਣੀ ਦਾ ਰੰਗ ਜੇ ਸਾਫ਼ ਹੁੰਦਾ ਕਿੰਨੀ ਸੋਹਣੀ ਲੱਗਣੀ ਸੀ ਇਹ, ਬਟ ਚਲੋ ਫਿਰ ਵੀ ਠੀਕ ਹੈ। ਹਾਂ, ਆਪਣੇ ਪਾਪਾ ਨਾਲ ਖੇਡਦੀ ਹੋਈ ਕੁੜੀ, ਸਕੂਲ ਤੋਂ ਆਈ ਹੈ ਵੀ। ਮੈਂ ਜਾਣਾ ਉਹ ਬਿਲਡਿੰਗ, ਉਹ ਜਿਹੜੀ ਸਾਹਮਣੇ ਤੁਹਾਨੂੰ ਚਰਚ ਦਿਖ ਰਹੀ, ਉਹ ਸਭ ਤੋਂ ਬੜੀ ਚਰਚ ਹੈ ਇੱਥੇ ਦੀ, ਉੱਥੇ ਵੀ ਲੈ ਕੇ ਜਾਊਂਗਾ।
ਸੜਕਾਂ ਤੇ ਸਮਾਨ ਰੱਖ ਕੇ ਵੇਚਣੇ ਦਾ ਮਾਹੌਲ ਇੱਥੇ ਵੀ ਹੈਗਾ ਬਈ। ਆਹ ਦੇਖੋ ਨਾ ਰੱਖਿਆ ਹੋਇਆ ਸਮਾਨ, ਖਿਲੌਣੇ ਖਲੂਣੇ ਜੇ ਆ ਵਿੱਚ, ਆ ਮੁੰਦੀਆਂ ਮੰਦੀਆਂ, ਪਤਾ ਨਹੀਂ ਕੀ, ਘੜੀਆਂ ਵੀ ਰੱਖੀਆਂ ਹੋਈਆਂ। ਇੱਥੇ ਦੁਕਾਨਾਂ ਲੱਗਦੀਆਂ ਪੂਰੀਆਂ, ਹਜੇ ਹੁਣ ਲੱਗਣਗੀਆਂ, ਆਹ ਦੁਕਾਨਾਂ ਲੱਗਣਗੀਆਂ ਇੱਥੇ, ਹਜੇ ਬੰਦ ਆ ਸਾਰਾ ਕੁਝ। ਚਲੋ ਆਹ ਅੱਗੇ ਵੀ ਦੇਖੋ ਸਾਰੀਆਂ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ। ਮੈਂ ਤੁਹਾਨੂੰ ਦਿਖਾਨਾ ਘੁੰਮ ਕੇ ਇੱਥੇ ਕੀ ਕੀ ਹੈਗਾ। ਬਈ ਧੁੱਪ ਤਾਂ ਨਿਕਲੀ ਹੋਈ ਹੈ ਪਰ ਠੰਡ ਹੋ ਗਈ।
50.
ਸਾਰਾ ਪੁਰਾਣਾ ਸਮਾਨ ਪਿਆ, ਦੇਖੋ ਪੁਰਾਣਾ ਕੈਮਰਾ, ਦੂਰਬੀਨ ਪਈ। ਇਹ ਫੌਜੀਆਂ ਫੌਜੀਆਂ ਦਾ ਸਮਾਨ ਲੱਗਦਾ, ਇਹ ਜਿਹੜੀ ਇੱਥੋਂ ਦੀ ਮਿਲਟਰੀ ਹੈ ਨਾ, ਉਹਦਾ ਸਮਾਨ ਲੱਗ ਰਿਹਾ ਮੈਨੂੰ। ਆਹ ਸਿੱਕੇ ਪਏ ਪੁਰਾਣੇ ਇੱਥੇ, ਜਾਰਜੀਅਨ ਸਿੱਕੇ। ਸਾਰਾ ਮਿਲਟਰੀ ਮੁਲਟਰੀ ਦਾ ਸਮਾਨ ਲੱਗਦਾ ਬਾਈ, ਪੁਰਾਣੇ ਟੇਚੀ ਟੂਚੀ ਪਏ, ਐਨਕਾਂ ਵਿਕ ਰਹੀਆਂ। ਇਹ ਪੁਰਾਣਾ ਸਮਾਨ ਆ ਬਈ ਸਾਰਾ, ਆਰਮੀ ਉਰਮੀ ਦਾ ਨਾ ਇਹਨਾਂ ਦਾ। ਪੋਸਟਰ ਜੇ ਪਏ ਆ, ਚਟਾਈਆਂ ਪਈਆਂ ਆ ਇਹਨਾਂ ਨੇ ਪੁਰਾਣੇ ਇਹਦੇ ਕੰਨਾਂ 'ਚ ਪਾਉਣੇ ਵਾਲੇ, ਗਲੇ ਵਾਲੇ, ਮੁੰਦੀਆਂ। Yeah, it's nice. So number ਪਲੇਟਾਂ ਦੁਬਈ। ਇਹ ਬਈ ਇਹਨਾਂ ਦਾ ਜਸਟਿਸ ਹਾਊਸ ਆ, ਸੋਹਣੀ ਬਣੀ ਹੋਈ ਬਿਲਡਿੰਗ। ਸੋ ਇਦਾਂ ਵੀ ਇੱਥੇ ਸੜਕ ਪਾਰ ਹੁੰਦੀ, ਹਰਾ ਸਿਗਨਲ ਹੋਏ ਤੇ ਗੱਡੀਆਂ ਖੜ ਜਾਂਦੀਆਂ ਸਾਰੀਆਂ।
You need notary, mister.
No, no.
Translation, anything.
Building ਦੇਖੋ ਕਿੰਨੀ ਪੁਰਾਣੀ ਹੈ।
ਆਹ ਜਸਟਿਸ ਹਾਊਸ ਆ ਸਾਹਮਣੇ। ਇੱਥੇ ਬੈਠਾ ਪਿਓ ਵਜਾਉਂਦਾ ਇੱਕ, ਪਤਾ ਨਹੀਂ ਕਹਿੰਦੇ ਕੀ ਇਹਨੂੰ। ਪਾਣੀ 'ਚ ਫੈਰੀ ਵੀ ਚੱਲਦੀ ਹੈ ਬਈ, ਉਹ ਅੱਗੇ ਜਾ ਰਹੀ ਹੈ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ। ਮੈਂ ਜਾ ਰਿਹਾ ਪੀਸ ਬ੍ਰਿਜ ਵੱਲ। ਦੇਖੋ ਵੀ ਗੁਬਾਰਾ ਕਿੱਥੇ ਉੜਿਆ ਹੋਇਆ ਉੱਪਰ। ਬਿਲਡਿੰਗ ਦੇਖੋ, ਝੰਡਾ ਚੱਲ ਰਿਹਾ ਉੱਪਰ Georgia ਦਾ। ਇਹ ਆ ਗਿਆ ਪੀਸ ਬ੍ਰਿਜ। ਇਹ ਆ ਗਿਆ ਮੈਂ। ਬਾਈ ਬੱਸ ਦਾ ਮੈਨੂੰ ਪਤਾ ਨਹੀਂ ਚੱਲਿਆ, ਮੈਂ ਤੁਰ ਕੇ ਹੀ ਹੋ ਲਿਆ, ਪਰ ਮਜ਼ਾ ਪੂਰਾ ਆ ਰਿਹਾ ਚੱਲ ਕੇ ਜਾਣ 'ਚ ਵੀ।
ਆ ਪੀਸ ਬ੍ਰਿਜ ਮੇਰੇ ਪਿੱਛੇ। ਬਹੁਤਾ ਬੜਾ ਸ਼ਹਿਰ ਨਹੀਂ ਹੈਗਾ, ਤੁਸੀਂ ਤੁਰ ਕੇ ਆਰਾਮ ਨਾਲ ਘੁੰਮ ਸਕਦੇ ਹੋ ਇੱਥੇ, ਕੋਈ ਚੱਕਰ ਨਹੀਂ ਹੈ, ਜਿਵੇਂ ਮਰਜ਼ੀ ਘੁੰਮੀ ਜਾਓ। ਹੁਣ ਦੇਖਦਾ ਇੱਥੇ ਸਾਹਮਣੇ ਤੋਂ ਆਹ ਪੌੜੀ ਜਿਹੜੀ ਲੱਗੀ ਹੋਈ ਇੱਥੋਂ ਚੜ੍ਹਦਾ, ਨਹੀਂ ਤਾਂ ਫਿਰ ਆਹ ਦੇਖਦਾ ਇੱਧਰ ਜਾਣ ਦਾ ਰਸਤਾ ਹੋਣਾ ਪੱਕਾ। ਹਾਂ ਹੈਗਾ। ਇਹ ਨੀਚੇ ਤੋਂ ਇਹ ਵਿਊ ਆ ਪੀਸ ਬ੍ਰਿਜ ਦਾ, ਤੁਹਾਨੂੰ ਉੱਪਰ ਜਾ ਕੇ ਦਿਖਾਉਂਦਾ ਮੈਂ। ਇੱਦਾਂ ਦਾ ਕੁਛ
Hello, brother.
ਵਧੀਆ।
How are you?
I'm good. How are you?
Thank you. Brother, I'm offering you here amazing boat trip on the river if you want.
Boat trip?
Yeah, half an hour, 6 kilometer trip with minimal price for you.
How much?
Look, 6 kilometer trip in total, 2 kilometer here you go with New Tbilisi, after 4 kilometer Old Tbilisi. Old Tbilisi, you can see waterfalls, caves, castles, some kind of national bird. After 30 minutes, come back here, same place. Brother, I'm
Thank you, sister. Yes, I will come definitely. ਇਹ ਆ ਬਾਈ ਪੀਸ ਬ੍ਰਿਜ। ਅੱਜ ਧੁੱਪ ਨਿਕਲੀ ਹੋਣ ਕਰਕੇ ਸਾਰਾ ਕੁਝ ਸੋਹਣਾ ਸੋਹਣਾ ਲੱਗ ਰਿਹਾ। ਪਹਿਲਾਂ 2-3 ਦਿਨ ਤਾਂ ਧੁੱਪ ਹੀ ਨਹੀਂ ਨਿਕਲੀ। ਯਾਦਾਂ ਤਾਜ਼ੀਆਂ ਕਰਾ ਗਿਆ, 9 ਸਾਲ ਪਹਿਲਾਂ ਆਇਆ ਸੀ। ਕੁਛ ਕੁਛ ਬੰਦਾ ਭੁੱਲ ਜਾਂਦਾ, ਕੁਛ ਕੁਛ ਯਾਦ ਰਹਿੰਦਾ। ਹੁਣ ਮੈਨੂੰ ਇਹ ਨਹੀਂ ਪਤਾ ਚੱਲ ਰਿਹਾ ਮੈਂ ਪਿਛਲੀ ਵਾਰ ਇੱਧਰੋਂ ਐਂਟਰ ਕੀਤਾ ਸੀ ਜਾਂ ਇੱਧਰ ਤੋਂ ਐਂਟਰ ਕੀਤਾ ਸੀ, ਅਜੇ ਕੁਛ ਨਹੀਂ ਸਮਝ ਲੱਗ ਰਹੀ, ਉੱਪਰ ਜਾ ਕੇ ਪਤਾ ਚੱਲੂਗਾ। ਦੇਖੋ ਵੀ ਸ਼ੀਸ਼ੇ ਨਾਲ ਬਣਾਇਆ ਹੋਇਆ, ਇਹ ਉਵੇਂ ਦਾ ਹੀ ਹੈ ਜਿਵੇਂ ਤੁਹਾਨੂੰ ਮੈਂ ਉੱਥੇ ਦਿਖਾਇਆ ਸੀ ਨਾ ਅਹਿਮਦਾਬਾਦ ਗੁਜਰਾਤ 'ਚ, ਬੈਂਡ ਵਾਲੇ ਲੱਗੇ ਹੋਏ। ਆਹ ਕੁੜੀ ਬੈਠੀ ਪਤਾ ਨਹੀਂ ਕੀ ਕਰ ਰਹੀ, ਵੇਚਦੀ ਹੋਣੀ ਕੁਛ ਪੱਕਾ। ਆਹ ਫੈਰੀ ਜਿਹੀ ਚੱਲਦੀ ਥੱਲੇ, ਇਹਦੇ ਬਾਰੇ ਦੱਸ ਰਹੀ ਸੀ ਉਹ ਕੁੜੀ। ਹਾਂ, 50 ਲਾਰੀ ਲੈਂਦੀ ਉਹ।
Photo over here.
No, no, thank you. ਆਹ ਚੱਲਦੀ ਫੈਰੀ ਜੀ।
Never open myself this way. Life is ours, we live in our way. All these words I don't just say, and nothing else matters. Trust I see, and I'm finding you every day for something new. Open mind for different view.
And nothing else matters.
ਕਿੱਦਾਂ ਪੁਰਾਣੇ ਪੁਰਾਣੇ ਘਰ ਆ, ਕਿੰਨੇ ਪੁਰਾਣੇ ਘਰ ਬਣੇ ਹੋਏ ਆ। ਆ ਪਤਾ ਨਹੀਂ ਕਿਹਦਾ ਬੁੱਤ ਲੱਗਿਆ ਹੋਇਆ ਇੱਥੇ। ਇੱਥੇ ਰੈਸਟੋਰੈਂਟ ਹੋਣਾ ਕੋਈ, ਇਹ ਬੰਦ ਹੈ। ਘੇਰ ਲਿਆ ਬਾਈ ਪੁਲਿਸ ਨੇ, ਲੜ ਪਏ, ਲੜ ਪਏ ਪੁਲਿਸ ਵਾਲੇ ਨਾਲ। ਬਾਈ ਦੀ ਲੜਾਈ ਹੋ ਗਈ ਸੀ ਪੁਲਿਸ ਵਾਲੇ ਨਾਲ, ਗਾਲਾਂ ਗੂਲਾਂ ਕੱਢ ਕੇ ਲੰਘ ਗਏ ਇੱਕ ਦੂਏ ਨੂੰ। ਆ ਬਾਈ ਮੱਛੀਆਂ ਲੱਗਿਆ ਹੋਇਆ ਫੜਨ। ਫੜ ਲੇਗਾ, ਫੜ ਲੇਗਾ ਬਾਈ, ਜਿੱਤ ਗਿਆ। ਮੈਂ ਜਿੱਦਾਂ ਹੀ ਬਟਨ ਦੱਬਿਆ, ਨਾਲ ਦੀ ਨਾਲ ਹੀ ਉਹ ਗ੍ਰੀਨ ਹੋ ਗਈ ਲਾਈਟ ਮੇਰੀ। ਆਹ ਦਿਖਾਣਾ ਤੁਹਾਨੂੰ ਮੱਛੀਆਂ ਫੜੀਆਂ ਬਾਈ ਨੇ। ਦੇਖੋ ਬਾਈ, ਕਿੰਨੀਆਂ ਮੱਛੀਆਂ ਜਿਉਂਦੀਆਂ ਹੀ ਆ ਅਜੇ, ਫਰੈਸ਼ ਫਿਸ਼। ਸੋ ਆ ਸਿੱਟਿਆ ਹੋਇਆ ਬਾਈ ਨੇ ਕੰਡਾ ਵਿੱਚ, ਬਾਈ ਨੇ ਕੰਡਾ ਸੁੱਟਿਆ ਹੋਇਆ ਵਿੱਚ। ਆਹ ਪਤਾ ਨਹੀਂ ਕੀ ਗੰਦ ਗੁੰਦ ਜਿਹਾ ਫੜ ਲਿਆ ਵਿੱਚ ਤੇ। ਥਾਂ ਥਾਂ ਕੁਛ ਨਾ ਕੁਛ ਬਣਾਇਆ ਹੋਇਆ ਇਹਨਾਂ ਨੇ। ਆਹ ਪਤਾ ਨਹੀਂ ਕਿਹਦਾ ਬੁੱਤ ਲੱਗਿਆ ਬਾਈ ਉੱਪਰ। ਇੱਕ ਮਾਲ 'ਚ ਆਇਆ ਬਈ ਇੱਥੇ, ਈਸਟ ਪੁਆਇੰਟ ਮਾਲ ਹੈ, ਬੜਾ ਵਧੀਆ। ਗੱਡੀ ਚਾਰਜ ਤੇ ਲੱਗੀ ਹੋਈ ਹੈ, ਇਹ ਪਤਾ ਨਹੀਂ ਕਿਹੜੀ।
ਇੱਦਾਂ ਦਾ ਮਾਲ ਹੈ ਬਈ ਇਹ, ਵਧੀਆ ਖੁੱਲ੍ਹਾ ਡੁੱਲਾ। ਖੁੱਲ੍ਹੇ 'ਚ ਬਣਿਆ ਹੋਇਆ ਸਾਰਾ ਮਾਲ। ਇੱਥੇ ਫੁਆਰੇ ਫੂਰੇ ਚੱਲਦੇ ਹੋਣੇ ਬਾਈ, ਪਰ ਅੱਜ ਤਾਂ ਨਹੀਂ ਚੱਲ ਰਹੇ। ਬੈਂਚ ਲੱਗੇ ਹੋਏ ਬੈਠਣੇ ਨੂੰ। ਆਹ ਉੱਪਰ ਫੂਡ ਕੋਰਟ ਹੈ। ਆਹ ਆਪਣੇ ਇੰਡੀਅਨ ਘੁੰਮ ਰਹੇ ਬੰਦੇ, ਤਿੰਨੇ ਇੰਡੀਅਨ ਆ। ਇੱਦਾਂ ਦਾ ਬਾਈ ਫੂਡ ਕੋਰਟ ਆ ਇੱਥੇ। ਸਬਵੇ ਆ ਸਾਹਮਣੇ। ਹਨੇਰਾ ਹੋਣ ਲੱਗਿਆ, ਟਾਈਮ ਹੋ ਗਿਆ 5:30 ਹੋ ਗਏ। ਸੋ ਬਾਈ ਮੈਟਰੋ ਲੈ ਕੇ ਮੈਂ ਹੁਣ ਜਾ ਰਿਹਾ ਅਪਾਰਟਮੈਂਟ ਵੱਲ, ਤੇ ਉੱਥੇ ਰਾਹ 'ਚ ਮੈਂ ਸ਼ੌਰਮਾ ਖਾਣਾ ਹੈ। ਉੱਥੇ ਤੁਹਾਨੂੰ ਦਿਖਾਣਾ ਕੀ ਕੀ ਅਵੇਲੇਬਲ ਹੈ। ਲੋ ਵੀ ਬਾਈ ਤੋਂ ਆ ਸਾਰਾ ਸਮਾਨ ਲਿਆ, ਦੇਖੋ ਕਿੰਨਾ ਕੁਝ ਆ ਖਾਣੇ ਦਾ, ਬੇਕਰੀ ਹੈ ਇੱਥੇ। ਤੇ ਆਪਾਂ ਲੈਤਾ ਆਹ ਸ਼ੌਰਮਾ, 6 ਲਾਰੀ ਦਾ ਏ, ਮਤਲਬ 6 ਤੀਆ 18, 180 ਰੁਪਏ ਹੋ ਗਏ। Thank you. ਦੇਖੋ ਬਈ ਆਪਣਾ ਆ ਗਿਆ ਸ਼ੌਰਮਾ। ਅੰਦਰ ਇਹਨਾਂ ਦਾ ਕਿਚਨ ਆ, ਵਧੀਆ ਕੰਮ ਆ। ਆਹ ਚਿਕਨ ਚੁਕਨ ਪਏ ਆ। 12 ਦਾ ਮਤਲਬ 350 ਰੁਪਏ ਦਾ ਫੁੱਲ। ਚਿਕਨ ਚੁਕਨ ਸਸਤਾ ਇੱਥੇ ਕੰਮ। ਵੀ ਸ਼ੌਰਮਾ ਹੋ ਗਿਆ ਜੀ ਆਪਣਾ। ਹੁਣ ਮੈਂ ਖਰੀਦਣੇ ਆਂਡੇ, ਇੱਥੋਂ ਦੇਖਦੇ ਅੰਦਰ ਤੋਂ। ਪਏ ਆ। ਕੀ ਹੈ? ਚੁਕੰਦਰ।
ਪਿੱਛੇ ਬ੍ਰੈਡ ਬਰੁੱਡ ਪਏ। ਆਂਡੇ ਲਏ ਆ ਬਈ 10, ਦੇਖਦੇ ਹੁਣ ਕਿੰਨੇ ਦੇ ਬਣਦੇ।
5 ლარი 50
ਲੋ ਬਈ।
ერთი პანკი რო აიღოთ, არა?
ਆਂਡੇ ਲੈ ਲੇ, 5.5 ਲਾਰੀ ਦੇ ਆਏ ਆ, 5.5 ਲਾਰੀ ਦੇ 10 ਆਂਡੇ, ਮਤਲਬ ਮਹਿੰਗੇ ਆਂਡੇ ਇੱਥੇ। ਇੱਥੇ ਆਂਡੇ ਇੰਡੀਆ ਨਾਲੋਂ ਮਹਿੰਗੇ ਆ। 10 ਆਂਡੇ ਆਏ 150, 150, 160-70 ਰੁਪਏ ਦੇ ਆਏ 10 ਆਂਡੇ। ਚਲੋ ਬਾਈ, ਹੁਣ ਮੈਂ ਰੂਮ ਵੱਲ ਜਾ ਰਿਹਾ, ਅਪਾਰਟਮੈਂਟ 'ਚ ਆਪਣੇ 'ਚ। ਬਾਕੀ ਸਵੇਰੇ ਮਿਲਦੇ ਆ ਹੁਣ ਜਾ ਕੇ।